ਪੰਜਾਬ ਅਤੇ ਹਰਿਆਣਾ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ ਮਾਰੇ ਗਏ ਨੌਜਵਾਨਾਂ ਬਾਰੇ ਵਿੱਕੀ ਗੌਂਡਰ ਦਾ ਵੀ ਪੱਖ ਸਾਹਮਣੇ ਆਇਆ ਹੈ। ਵਿੱਕੀ ਗੌਂਡਰ ਨੇ ਫੇਸਬੁੱਕ ਪੇਜ ਤੋਂ ਨੌਜਵਾਨਾਂ ਦੇ ਚਚੇਰੇ ਭਰਾਵਾਂ ਵੱਲੋਂ ਬਣਾਈ ਗਈ ਇੱਕ ਵੀਡੀਓ ਪੋਸਟ ਕੀਤੀ ਹੈ, ਜਿਸ ਵਿੱਚ ਇਹ ਨੌਜਵਾਨ ਪੁਲਿਸ ਨੂੰ ਦੋਸ਼ੀ ਠਹਿਰਾ ਰਹੇ ਨੇ ਕਿ ਉਹਨਾਂ ਤਿੰਨ ਨੌਜਵਾਨਾਂ ਨੇ ਖੁਦਕੁਸ਼ੀ ਨਹੀਂ, ਬਲਕਿ ਉਹਨਾਂ ਨੂੰ ਝੂਠਾ ਮੁਕਾਬਲਾ ਬਣਾ ਮਾਰਿਆ ਗਿਆ ਹੈ। ਆਪਣੇ ਫੇਸਬੁੱਕ ਪੇਜ ਤੋਂ ਇਸ ਵੀਡੀਓ ਦੇ ਉੱਤੇ ਵਿੱਕੀ ਗੌਂਡਰ ਨੇ ਲਿਖਿਆ ਕਿ ਕੱਲ ਪੰਜਾਬ ਤੇ ਹਰਿਆਣਾ ਪੁਲਿਸ ਵੱਲੋਂ ਸਾਡੇ ਵੀਰ ਨਿਸ਼ਾਨ ਸਿੰਘ, ਜੰਪੀ ਡਾਨ ਤੇ ਬੰਟੀ ਢਿੱਲੋਂ ਦਾ ਫੇਕ ਇਨਕਾਊਂਟਰ ਕੀਤਾ ਗਿਆ ਤੇ ਅਫਵਾਹ ਉਡਾਈ ਗਈ ਸੀ ਕਿ ਉਹਨਾਂ ਸੁਸਾਈਡ ਕੀਤਾ ਹੈ। ਅਸੀਂ ਸੱਚ ਹੀ ਦੱਸਣ ਲਈ ਇਹ ਵੀਡੀਓ ਅਪਲੋਡ ਕੀਤੀ ਹੈ ਕਿ ਇਹ ਫੇਕ ਇਨਕਾਊਂਟਰ ਸੀ। ਸੋ ਸਾਰੇ ਵੱਧ ਤੋਂ ਵੱਧ ਵੇਖੋ, ਇਹ ਵੀਡੀਓ ਸ਼ੇਅਰ ਕਰੋ।
ਹਾਂਜੀ, ਅਸੀਂ ਸਾਰੇ ਇਸ ਕਰਕੇ ਲਾਈਵ ਹੋਏ ਹਾਂ ਜੀ, ਜਿਹੜਾ ਮਤਲਬ ਕਿ ਡੱਬਵਾਲੀ ਐਨਕਾਊਂਟਰ ਕੀਤਾ ਪੁਲਿਸ ਨੇ, ਹਰਿਆਣਾ ਨੇ ਤੇ ਪੰਜਾਬ ਪੁਲਿਸ ਨੇ ਰਲ ਕੇ, ਇਹ ਫੇਕ ਕੀਤਾ ਜੀ। ਪੁਲਿਸ ਨੇ ਐਨਕਾਊਂਟਰ 'ਚ ਮਾਰਿਆ ਜੀ ਸਾਡੇ ਨਿਸ਼ਾਨ ਨੂੰ ਤੇ ਜਿਹੜੇ ਦੋ ਮੁੰਡੇ ਹੋਰ ਸੀਗੇ, ਜਿੰਪੀ ਡਾਊਨ ਵਗੈਰਾ। ਠੀਕ ਹੈ ਜੀ। ਇਹ ਕਹਿ ਰਹੇ ਨੇ ਕਿ ਇਹਨਾਂ ਨੇ ਸੁਸਾਈਡ ਕੀਤਾ, ਇਹੋ ਜਿਹਾ ਕੁਝ ਨਹੀਂ ਸੀਗਾ। ਸਾਡੇ ਬੰਦੇ ਨੇ ਸੁਸਾਈਡ ਨਹੀਂ ਕੀਤਾ ਹੈਗਾ। ਉਹਦੇ ਇੱਥੇ ਗੋਲੀ ਵੱਜੀ ਆ, ਇੱਧਰਲੇ ਬੰਨੇ, ਸੱਜੇ ਬੰਨੇ। ਤੇ ਕੋਈ ਜੇ ਮ- ਆਪਣੇ ਆਪ ਨੂੰ ਸੁਸਾਈਡ ਕਰੂਗਾ, ਦਿਮਾਗ ਤੇ ਗੋਲੀ ਰੱਖ ਕੇ ਮਾਰੂ ਜਾਂ ਦਿਲ ਤੇ ਰੱਖ ਕੇ ਮਾਰੂਗਾ? ਉਹਦੇ ਇੱਧਰਲੇ ਬੰਨੇ ਗੋਲੀ ਵੱਜੀ ਆ, ਕੋਈ ਉਹਨੇ ਸੁਸਾਈਡ ਨਹੀਂ ਕੀਤਾ ਹੈਗਾ। ਠੀਕ ਆ, ਤੇ ਬਾਕੀ ਅਸੀਂ ਆਪਦੀ ਜਾਂਚ ਫੁੱਲ ਕਰਵਾਵਾਂਗੇ।
ਦਰਅਸਲ ਇਹ ਫੇਕ ਐਨਕਾਊਂਟਰ ਆ ਤੇ ਜੇ ਪੁਲਿਸ ਦੇ ਤਾਂ ਬਿਆਨ ਹੀ ਨਹੀਂ ਰਲਦੇ ਕਿਤੇ ਵੀ। ਪੰਜ ਸ- ਸੱਤ ਬਿਆਨ ਬਦਲਤੇ ਉਹਨਾਂ ਨੇ। ਕਦੀ ਕਹਿੰਦੇ ਆ ਇਹਨਾਂ ਨੇ ਜ਼ਹਿਰ ਖਾਦਾ, ਕਦੀ ਕਹਿੰਦਾ ਇੱਕ ਦੂਜੇ ਨੂੰ ਗੋਲੀਆਂ ਮਾਰੀਆਂ, ਕਦੀ ਕਹਿੰਦੇ ਆਪਣੇ ਆਪ ਇੱਕ ਗੋਲੀ ਮਾਰੀ ਆ। ਤੇ ਬਿਆਨ ਹੀ ਨਹੀਂ ਰਲਦੇ।
ਬਿਆਨ ਹੀ ਨਹੀਂ ਰਲਦਾ
ਕਦੇ ਕਹਿੰਦੇ ਰਾਉਂਡ ਫਾਇਰਿੰਗ ਕੀਤੀ ਆ, ਕਦੀ ਕਹਿੰਦੇ ਭੱਜਣ ਦੀ ਕੋਸ਼ਿਸ਼ ਕੀਤੀ ਆ, ਤੇ ਇਹਨਾਂ ਦੇ ਤਾਂ ਬਿਆਨ ਹੀ ਨਹੀਂ ਰਲਦੇ।
ਸਾਰੇ ਨੇ।
ਇਹ ਦਰਅਸਲ ਸਾਰਾ ਕੁਝ ਇਹਨਾਂ ਮੀਡੀਆ ਨਾਲ ਰਲ ਕੇ ਮਿਲੀ ਭੁਗਤ ਹੋਈ ਆ ਤੇ ਫੇਕ ਐਨਕਾਊਂਟਰ ਆ।
ਜ਼ਹਿਰ ਖਵਾਇਆ ਪਹਿਲਾਂ।
ਜ਼ਹਿਰ ਖਵਾਏਗਾ।
ਕੱਲ ਅਸੀਂ ਉੱਥੇ ਮੌਕੇ ਤੇ ਅ, ਉੱਥੇ ਆਪਦਾ ਇੰਟਰਵਿਊ ਵੀ ਦਿੱਤਾ ਹੈਗਾ। ਜਦੋਂ ਅਸੀਂ ਆ ਡੈੱਡ ਬੋਡੀ ਲੈਣ ਗਏ ਆ, ਉਹਨਾਂ ਨੇ ਉਹ ਇੰਟਰਵਿਊ ਘੱਲਿਆ ਹੀ ਨਹੀਂ ਆ। ਜਿਹੜੇ ਜੀ ਨਿਊਜ਼ ਵਾਲੇ ਹਰਿਆਣਾ ਵਾਲੇ ਆ, ਉਹਨਾਂ ਨੇ ਪ- ਇਕੱਲੇ ਪੁਲਿਸ ਦਾ ਹੀ ਇੰਟਰਵਿਊ ਦਿੱਤਾ, ਸਾਡਾ ਇੰਟਰਵਿਊ ਦਿੱਤਾ ਨਹੀਂ। ਮੈਂ ਖੁਦ ਉੱਥੇ ਵਾਰਸਾਂ ਦੇ ਵਿੱਚ ਅਸੀਂ ਲੈਣ ਗਏ, ਅਸੀਂ ਚਾਚੇ ਤਾਇਆਂ ਦੇ ਮੁੰਡੇ ਆ ਸਾਰੇ, ਠੀਕ ਆ। ਸਾਡੀ ਉਹਨਾਂ ਨੇ ਵੀਡੀਓ ਮਤਲਬ ਕਿ ਪਾਈ ਨਹੀਂ ਹੈਗੀ ਉਹਨਾਂ ਨੇ, ਨਾ ਨੈਟ ਤੇ ਪਾਈ, ਨਾ ਟੀਵੀ ਤੇ ਪਾਈ ਆ। ਪੁਲਿਸ ਦੀ ਵੀਡੀਓ ਪਾਈ ਆ। ਉਲਟਾ ਉਹਨਾਂ ਨੇ ਸਾ- ਅਸੀਂ ਕਈ ਕੁਝ ਕਹਿੰਦੇ ਪਿਆ, ਮੰਨਦੇ ਆ ਉਹਨਾਂ ਨੇ ਮਰਡਰ ਕੀਤੇ ਹੋਣਗੇ, ਕੁਝ ਵੀ ਆ, ਠੀਕ ਆ। ਹਰੇਕ ਜੁਰਮ ਦੀ ਸਜ਼ਾ ਬਣੀ ਆ, ਸਜ਼ਾ ਦਿੱਤੀ ਜਾਵੇ, ਠੀਕ ਆ। ਸਾਨੂੰ ਕੋਈ ਇਤਰਾਜ਼ ਨਹੀਂ ਜੇ ਸਾਡੇ ਬੰਦੇ ਨੇ ਮਤਲਬ ਕਿ ਉਹਨਾਂ ਨੇ ਜੁਰਮ ਕੀਤੇ, ਉਹਨਾਂ ਨੂੰ ਜੇਲ੍ਹ 'ਚ ਬੰਦ ਕਰਦੇ ਜਾਂ ਕੁਝ ਵੀ ਫੜਦੇ ਉਹਨਾਂ ਨੂੰ। ਜੇ ਉਹਨਾਂ ਨੂੰ ਘੇਰਾ ਪਾਇਆ, ਇੱਕ ਦਿਨ ਦੋ ਦਿਨ ਵੇਟ ਕਰਦੇ ਉਹਨਾਂ ਦੀ, ਅਸਕਰ ਤੇ ਉਹਨਾਂ ਨੇ ਸਰੈਂਡਰ ਕਰਨਾ ਹੀ ਸੀਗਾ। ਉਹ ਕੋਈ ਅੱਤਵਾਦੀ ਤਾਂ ਨਹੀਂ ਸੀਗੇ ਵੀ ਜਿਹੜੇ ਉਹਨਾਂ ਨੇ ਉਹ ਮਤਲਬ ਕਿ ਸੁਸਾਈਡ ਕਰ ਲਿਆ, ਬਹੁਤ ਤਗੜੇ ਅੱਤਵਾਦੀ ਸੀ ਉਹ।
ਨਾਲ ਨਾਲੇ ਉਹਨਾਂ ਨੇ ਜੇ ਖੁਦਕੁਸ਼ੀ ਕਰਨੀ ਹੁੰਦੀ ਤਾਂ ਕਰਦੇ, ਜੇ ਉਹਨਾਂ ਕੋਲ ਕੁਝ ਹੈ ਨਹੀਂ ਸੀ। ਉਹਨਾਂ ਕੋਲ ਤਾਂ ਇੰਨਾ ਕੁ ਅਸਲਾ ਸੀ ਕਿ ਉਹ ਦੋ ਦਿਨ ਪੁਲਿਸ ਦਾ ਮੁਕਾਬਲਾ ਕਰ ਸਕਦੇ ਸੀ ਤੇ ਪੁਲਿਸ ਦੇ ਕਈ ਮੁਲਾਜ਼ਮਾਂ ਨੂੰ ਢੇਰ ਕਰ ਸਕਦੇ ਸੀ। ਇਹ ਦਰਅਸਲ ਸਾਰਾ ਕੁਝ ਫੇਕ ਆ ਜੀ, ਫੇਕ ਐਨਕਾਊਂਟਰ ਆ। ਪੁਲਿਸ ਨੇ ਪਹਿਲਾਂ ਉਹਨਾਂ ਦੇ ਰੋਟੀ ਦੇ ਵਿੱਚ ਨਸ਼ੇ ਵਾਲੀਆਂ ਗੋਲੀਆਂ ਜਾਂ ਜ਼ਹਿਰ ਪਵਾਤਾ ਹੈ ਤੇ ਉਹਨਾਂ ਤੋਂ ਉੱਠਿਆ ਨਹੀਂ ਗਿਆ ਤੇ ਬਾਅਦ ਚ ਉਹਨਾਂ ਦਾ ਐਨਕਾਊਂਟਰ ਕਰਤਾ ਜੀ ਧੋਖੇ ਨਾਲ ਚੋਰੀ।
ਇੱਥੇ ਸਵਾਲ ਖੜੇ ਹੁੰਦੇ ਨੇ ਕਿ ਜੇਕਰ ਪੁਲਿਸ ਨੂੰ ਵਿੱਕੀ ਗੌਂਡਰ ਕਈ ਮਾਮਲਿਆਂ ਵਿੱਚ ਲੋੜੀਂਦਾ ਹੈ ਤਾਂ ਵਿੱਕੀ ਗੌਂਡਰ ਦਾ ਫੇਸਬੁੱਕ ਪੇਜ ਹੁਣ ਤੱਕ ਕਿਵੇਂ ਚਲਾਇਆ ਜਾ ਰਿਹਾ ਹੈ? ਇਸ ਨੂੰ ਬੰਦ ਕਿਉਂ ਨਹੀਂ ਕਰਵਾਇਆ ਜਾ ਰਿਹਾ?